ਰੁੜ ਗਏ ਨਾਲ ਹੀ ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ ਪਰੇ ਜੋ।
ਉਹ ਵੱਟ ਨਾ ਰੁੜਨ ਤੁਹਾਡੀ।
ਉਹ ਵੱਟ ਆਇਆ ਤੋੜੇ ਤੋੜ ਵੱਟ ਨਹੀਂ ਲੁੜਨ।
ਲੈ ਬੁਰਲਾ।
ਤੋੜੇ ਲਿਆਓ ਲਿਆਓ।
ਲੈ ਬੁਰਲਾ, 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 ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ, ਮਰ ਗਿਆ, ਲੈ ਗਈ।
ਆ ਪਾਣੀ ਪੈ ਗਿਆ ਯਾਰ, ਛੇਤੀ।
ਉਹ ਪਾਣੀ ਪੈ ਗਿਆ ਇਧਰਲੇ ਪਾਰ।
ਉਹ ਲੈ ਗਈ, ਬੋਰੇ ਲੈ।
ਉਹ ਤੋੜੇ ਤੋੜੇ ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ ਗਈ ਸਾਰਾ ਬੈਗ ਇਹ ਲੈ ਗਿਆ ਬੰਨ।
ਹੈ ਆ ਵੀ ਇੱਥੇ ਆ ਗਿਆ।
ਨਾ ਬੱਚਾ ਨੱਪੜੀ ਦੇ ਆ ਬੋਰੇ ਫੜਾ ਕਰਨ ਜਾਂਦਾ ਮੈਂ।
ਢਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ ਓਏ, ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੱਬਾ।
ਨਾ ਗਿਆ ਪਾਣੀ, ਨਾ ਗਿਆ। ਉਹ ਬੋਰੇ ਲਾ ਵਾੜ।
ਹਾਏ ਮਾਲਕਾ, ਓਏ ਛੇ ਬੰਦ ਗਿਆ। ਵਾਹਿਗੁਰੂ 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 ਨੇ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ। ਹਾਲੀ ਵਾਲਾ ਬੰਦ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ ਤੋਂ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ ਨੇ ਸਾਡਾ ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਇੱਧਰ ਹੋ ਜਾ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਉਹ ਤੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ ਚੌਦਾਂ ਦਿਨ ਮਰ ਗਿਆ, ਮਰ ਗਿਆ ਚੌਦਾਂ ਦਿਨ।